ਉਸਦੇ ਚਿਹਰੇ ਦੇ ਉੱਪਰ ਜਾਂ ਤਾਂ ਤੇਜ਼ਾਬ ਪਾਇਆ ਸੀ ਜਾਂ ਫਿਰ ਅੱਗ ਲਾ ਕੇ ਉਸਦੇ ਚਿਹਰੇ ਨੂੰ ਸਾੜਿਆ ਗਿਆ ਸੀ ਤੇ ਉਸਦੇ ਸਰੀਰ ਦੇ ਉੱਪਰ ਸੌ ਤੋਂ ਵੱਧ ਚੋਟਾਂ ਦੇ ਗਹਿਰੇ ਨਿਸ਼ਾਨ ਸੀ ਤੇ ਉਸਦੀ ਬਾਡੀ ਇੱਕ ਬੋਰੀ ਦੇ ਵਿੱਚ ਭਰੀ ਮਿਲਦੀ ਆ ਜੋ ਗਲ ਸੜ ਚੁੱਕੀ ਸੀ। ਲੋਕ ਜਦੋਂ ਬੋਰੀ ਨੂੰ ਖੋਲ੍ਹਦੇ ਆ ਕਿ ਉਹਦੇ ਵਿੱਚੋਂ ਬਹੁਤ ਜ਼ਿਆਦਾ ਬਦ ਬਦਬੂ ਆ ਰਹੀ ਆ, ਮੁਸ਼ਕ ਆ ਰਿਹਾ, ਤਾਂ ਉਨ ਪਹਿਲਾਂ ਉਹ ਖੁਦ ਉਸ ਬੋਰੀ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦੇ ਆ ਤੇ ਫਿਰ ਕਿਸੇ ਨੇ ਰੋਕ ਦਿੱਤਾ ਤੇ ਪੁਲਿਸ ਬੁਲਾਈ ਜਾਂਦੀ ਆ। ਜਦੋਂ ਪੁਲਿਸ ਆ ਕੇ ਉਸ ਬੋਰੀ ਨੂੰ ਖੋਲ੍ਹਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਇਹਦੇ ਵਿੱਚ ਇੱਕ ਔਰਤ ਦੀ ਲਾਸ਼ ਆ। ਸਤਾਈ ਕੁ ਸਾਲਾਂ ਦੀ ਇਹ ਔਰਤ ਲੱਗ ਰਹੀ ਸੀ, ਪਰ ਇਹਦੀ ਲਾਸ਼ ਗਲ ਸੜ ਚੁੱਕੀ ਸੀ, ਚਿਹਰਾ ਤਾਂ ਵੈਸੇ ਹੀ ਝੁਲਸਿਆ ਪਿਆ ਸੀ, ਪਤਾ ਨਹੀਂ ਅੱਗ ਨਾਲ ਜਾਂ ਤੇਜ਼ਾਬ ਨਾਲ। ਉਸ ਕੁੜੀ ਦੀ ਪਹਿਚਾਣ ਕਿੱਥੋਂ ਹੁੰਦੀ ਆ? ਉਸ ਕੁੜੀ ਦੀ ਪਹਿਚਾਣ ਉਹਦੇ ਬਾਂਹ 'ਤੇ ਬਣੇ ਟੈਟੂ ਤੋਂ ਹੁੰਦੀ ਆ। ਉਂਝ ਤਾਂ ਉਹਦੀ ਕੋਈ ਪਹਿਚਾਣ ਹੀ ਨਹੀਂ ਹੁੰਦੀ, ਉਹਦੀ ਸਾੜੀ ਜਿਹੜੀ ਹੈਗੀ ਆ ਜਾਂ ਉਹਦੇ ਤੋਂ ਉਹਦੀ ਪਹਿਚਾਣ ਹੁੰਦੀ ਆ। ਦੱਸਿਆ ਜਾ ਰਿਹਾ ਕਿ ਇਹ ਕੁੜੀ ਇੱਕ ਦਿਨ ਆਪਣੀ ਮਾਂ ਨੂੰ ਫੋਨ ਲਾ ਕੇ ਰੋਂਦੀ ਆ ਕਿ ਮਾਂ ਮੈਨੂੰ ਬਚਾ ਲਓ, ਮਾਂ ਮੈਨੂੰ ਬਚਾ ਲਓ। ਹਲੇ ਇਹ ਗੱਲ ਹੀ ਕਰ ਰਹੀ ਹੁੰਦੀ ਆ ਕਿ ਇਸ ਕੁੜੀ ਦੀ ਅਚਾਨਕ ਆਵਾਜ਼ ਆਉਣਾ ਬੰਦ ਹੋ ਜਾਂਦੀ ਆ ਤੇ ਮਾਂ ਉਸੇ ਟਾਈਮ ਹੀ ਸਹਿਮ ਗਈ ਸੀ। ਤੇ ਉਦੋਂ ਤੋਂ ਪੁਲਿਸ ਦੀਆਂ, ਦੱਸਿਆ ਜਾ ਰਿਹਾ ਕਿ ਜੋ ਦੋਸ਼ ਲੱਗ ਰਹੇ ਨੇ ਕਿ ਪੁਲਿਸ ਦੀਆਂ ਵੀ ਮਿੰਨਤਾਂ ਕੱਢਦੇ ਸੀ ਕਿ ਸਾਡੇ ਧੀ ਮਿਲ ਨਹੀਂ ਰਹੀ, ਪਰ ਇਸ ਮਾਮਲੇ ਵਿੱਚ ਪੁਲਿਸ ਕਹਿ ਰਹੀ ਸੀ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਪਰ ਜਿਹੜੀ ਉਹ ਲੜਕੀ ਆ ਉਹ ਕਿਤੋਂ ਮਿਲ ਨਹੀਂ ਰਹੀ ਸੀ ਤੇ ਆਖਰਕਾਰ ਇਹ ਕੁੜੀ ਸਿਕੰਦਰਪੁਰ ਤੋਂ ਮਿਲਦੀ ਆ। ਇਹ ਮੁਜ਼ੱਫਰਪੁਰ ਦਾ ਮਾਮਲਾ, ਮੁਜ਼ੱਫਰਪੁਰ ਦੇ ਸਿਕੰਦਰਪੁਰ ਦੀ ਇਹ ਘਟਨਾ ਦੱਸੀ ਜਾ ਰਹੀ ਆ। ਤਾਂ ਜਦੋਂ ਉਹ ਕੁੜੀ ਦੀ ਲਾਸ਼ ਮਿਲਦੀ ਆ ਤਾਂ ਹੜਕੰਪ ਮੱਚਦਾ, ਤਾਂ ਫਿਰ ਇਸ ਪੂਰੇ ਮਾਮਲੇ ਦੀ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਕਿ ਕੁੜੀ ਦੇ ਮਾਪੇ ਦੋਸ਼ ਲਾਉਂਦੇ ਨੇ ਕੁੜੀ ਦੇ ਸਹੁਰਾ ਪਰਿਵਾਰ 'ਤੇ ਕਿ ਇਹਨਾਂ ਨੇ ਸਾਡੀ ਧੀ ਮਾਰ ਦਿੱਤੀ ਹੈ। ਤੇ ਹੁਣ ਜਿਹੜਾ ਕੁੜੀ ਦਾ ਸਹੁਰਾ ਪਰਿਵਾਰ ਆ ਉਹ ਤਾਂ ਫਰਾਰ ਹੋ ਚੁੱਕਾ। ਕੁੜੀ ਦੇ ਮਾਰਨ ਦੀ ਵਜ੍ਹਾ ਕੀ ਸੀ ਜਿਹਨੇ ਸਭ ਨੂੰ ਝੰਜੋੜ ਦਿੱਤਾ? ਕੁੜੀ ਦਾ ਭਰਾ ਰੋ ਰਿਹਾ ਸੀ, ਕਹਿੰਦਾ ਕਿ ਮੇਰੀ ਭੈਣ ਦੇ ਘਰ ਧੀਆਂ ਸੀ, ਪੁੱਤ ਨਹੀਂ ਹੋਇਆ, ਜਿਹਦੇ ਕਰਕੇ ਉਹਦਾ ਪਤੀ ਸੰਤੋਸ਼ ਸ਼ਾਹ, ਉਹਦਾ ਦੇਵਰ, ਸੱਸ ਸਹੁਰਾ ਉਹਨੂੰ ਤੰਗ ਪਰੇਸ਼ਾਨ ਕਰਦੇ ਸੀ ਕਿ ਸਾਡੇ ਘਰ ਪੁੱਤ ਨਹੀਂ, ਤਾਂ ਉਹ ਲਗਾਤਾਰ ਪੁੱਤ ਦੀ ਡਿਮਾਂਡ ਕਰ ਰਹੇ ਸੀ ਤੇ ਇਸੇ ਹੀ ਕਰਕੇ ਉਹਨਾਂ ਨੇ ਸਾਡੀ ਭੈਣ ਨੂੰ ਮਾਰ ਮੁਕਾਇਆ। ਇਸ ਮਾਮਲੇ ਦਾ ਤਾਂ ਪਤਾ ਨਹੀਂ, ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ। ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਕੀ ਨਹੀਂ, ਉਹ ਤਾਂ ਫਿਲਹਾਲ ਆਉਣ ਵਾਲਾ ਵਕਤ ਦੱਸੇਗਾ। ਪਰ ਦੋਸਤੋ, ਅਜਿਹੀਆਂ ਘਟਨਾਵਾਂ ਅੱਜ ਵੀ ਸਾਡੇ ਸਮਾਜ ਦੇ ਵਿੱਚ ਵਾਪਰ ਰਹੀਆਂ ਨੇ। ਅੱਜ ਵੀ ਬਹੁਤ ਵੱਡੇ ਪੱਧਰ 'ਤੇ ਮੁੰਡੇ ਕੁੜੀ ਦਾ ਫਰਕ ਸਾਡੇ ਸਮਾਜ ਵਿੱਚ ਕੀਤਾ ਜਾਂਦਾ। ਅੱਜ ਵੀ ਸਾਡੇ ਲੋਕ ਇਹੀ ਮੰਗ ਕਰਦੇ ਆ, ਪ੍ਰਾਇਓਰਟੀ ਇਹੀ ਹੈ ਕਿ ਸਾਡੇ ਘਰ ਧੀ ਨਹੀਂ ਬਲਕਿ ਪੁੱਤ ਜਨਮੇ। ਜੇਕਰ ਕਿਸੇ ਦੇ ਘਰ ਦੋ ਧੀਆਂ ਜਾਂ ਤਿੰਨ ਧੀਆਂ ਹੁੰਦੀਆਂ ਤਾਂ ਉਹਨਾਂ ਦੇ ਮਨ ਵਿੱਚ ਵੀ, ਜ਼ਿਆਦਾਤਰ ਲੋਕਾਂ ਦੇ ਮਨ ਵਿੱਚ ਵੀ ਲਾਲਸਾ ਰਹਿੰਦੀ ਆ ਕਿ ਸਾਡੇ ਘਰ ਪੁੱਤ ਜੰਮੇ ਤਾਂ ਹੀ ਜਿਹੜੀ ਸਾਡੀ ਪੀੜ੍ਹੀ ਆ ਉਹ ਅੱਗੇ ਵੱਧ ਸਕਦੀ ਆ। ਇਹੀ ਪਛਾਖੜੀ ਸੋਚ ਅੱਜ ਵੀ ਸਮਾ ਸਾਡੇ ਸਮਾਜ ਦੇ ਜਿਹੜੇ ਲੋਕ ਆ, ਭਾਵੇਂ ਪੜ੍ਹ ਲਿਖ ਚੁੱਕੇ ਨੇ, ਉਹ ਕਹਿਣ ਨੂੰ ਪੜ੍ਹੇ ਲਿਖੇ ਨੇ, ਪਰ ਉਹਨਾਂ ਦੀ ਜਿਹੜੀ ਸੋਚ ਆ ਉਹ ਅਗਾਂਹ ਵਧੂ ਨਾ ਹੋਣ ਕਰਕੇ ਅੱਜ ਵੀ ਉਹ ਉੱਥੇ ਹੀ ਖੜ੍ਹੇ ਨੇ। ਜਦੋਂ ਕਿ ਅੱਜ ਵੀ ਇਸ ਗੱਲ ਕਰਕੇ ਕੁੜੀਆਂ ਨੂੰ ਤਾਅਨੇ ਮਿਹਣੇ ਦਿੱਤੇ ਜਾਂਦੇ ਨੇ ਕਿ ਇਹਨੇ ਪੁੱਤ ਨੂੰ ਜਨਮ ਨਹੀਂ ਦਿੱਤਾ, ਇਹਨੇ ਮਤਲਬ ਧੀਆਂ ਪੈਦਾ ਕਰਤੀਆਂ। ਹਰ ਦੋਸ਼ ਕੁੜੀ 'ਤੇ ਲਾਇਆ ਜਾਂਦਾ, ਜਦ ਕਿ ਸਾਇੰਟੀਫਿਕ ਤਰੀਕੇ ਦੇ ਨਾਲ ਵੀ ਸਾਇੰਸ ਨੇ ਵੀ ਇਹ ਪ੍ਰੂਵ ਕਰ ਦਿੱਤਾ ਕਿ ਮੁੰਡਾ ਜਾਂ ਕੁੜੀ ਕੋਈ ਵੀ ਬੱਚਾ ਹੋਣ ਵਿੱਚ ਔਰਤ ਦਾ ਰੋਲ ਨਹੀਂ ਹੁੰਦਾ, ਬਲਕਿ ਮਰਦ ਦਾ ਹੁੰਦਾ, ਕਿਉਂਕਿ ਜਿਹੜੇ ਕੁੜੀ ਦੇ ਕ੍ਰੋਮੋਸੋਮ ਨੇ ਅਤੇ ਮਰਦ ਦੇ, ਕੁੜੀ ਕੋਲੇ ਐਕਸ ਕ੍ਰੋਮੋਸੋਮ ਆ ਅਤੇ ਮਰਦ ਕੋਲੇ ਐਕਸ ਅਤੇ ਵਾਈ ਦੋ ਕ੍ਰੋਮੋਸੋਮ ਆ। ਜਦੋਂ ਕੁੜੀ ਦੇ ਐਕਸ ਦੇ ਨਾਲ ਐਕਸ ਜੁੜਦਾ ਤਾਂ ਬੱਚੀ ਪੈਦਾ ਹੁੰਦੀ ਹੈ ਘਰ ਦੇ ਅੰਦਰ। ਜਦੋਂ ਕੁੜੀ ਦੇ ਕ੍ਰੋਮੋਸੋਮ ਐਕਸ ਦੇ ਨਾਲ ਵਾਈ ਜੁੜਦਾ ਤਾਂ ਮੁੰਡਾ ਪੈਦਾ ਹੁੰਦਾ। ਇਸ ਕਰਕੇ ਕਿਤੇ ਵੀ ਕੁੜੀ ਦਾ ਦੋਸ਼ ਨਹੀਂ ਘਰ ਦੇ ਅੰਦਰ ਕੁੜੀ ਜਾਂ ਮੁੰਡਾ ਪੈਦਾ ਹੋਣ ਵਿੱਚ, ਇਹ ਮਰਦ ਮਰਦ ਕਰਕੇ ਹੀ ਹੈ। ਵੈਸੇ ਇਹ ਕੁਦਰਤੀ ਕਿਰਿਆ ਹੈ ਨਾ, ਪਰ ਕ੍ਰੋਮੋਸੋਮ ਮਰਦ ਕੋਲ ਦੋ ਹੋਣ ਕਰਕੇ ਕੁੜੀ ਦਾ ਬਿਲਕੁਲ ਇਹਦੇ ਵਿੱਚ ਕੋਈ ਰੋਲ ਨਹੀਂ ਹੁੰਦਾ। ਪਰ ਸਦੀਆਂ ਤੋਂ ਲੈ ਕੇ ਅੱਜ ਤੱਕ ਇਸ ਨਾਮ 'ਤੇ ਪੀੜਤ ਔਰਤ ਰਹੀ ਆ, ਦੰਡ ਔਰਤ ਨੂੰ ਮਿਲਦਾ ਰਿਹਾ, ਮਾਰਿਆ ਔਰਤ ਨੂੰ ਜਾਂਦਾ ਰਿਹਾ, ਤਾਅਨੇ ਮਿਹਣੇ ਔਰਤ ਸਹਿਣ ਕਰਦੀ ਆ। ਹਰ ਤਰ੍ਹਾਂ ਦਾ ਦਰਦ ਆ ਜਿਹੜਾ ਇਸ ਪੂਰੇ ਮਾਮਲੇ ਦੇ ਵਿੱਚ ਅੱਜ ਵੀ ਔਰਤਾਂ ਹੀ ਸਹਿਣ ਕਰ ਰਹੀਆਂ ਨੇ। ਭਾਵੇਂ ਕਿ ਅੱਜ ਦਾ ਯੁੱਗ ਆਧੁਨਿਕ ਯੁੱਗ ਕਿਹਾ ਜਾਂਦਾ, ਸਾਇੰਸ ਦਾ ਯੁੱਗ ਕਿਹਾ ਜਾਂਦਾ, ਕੰਪਿਊਟਰ ਦਾ ਯੁੱਗ ਕਿਹਾ ਜਾਂਦਾ, ਪਰ ਫਿਰ ਵੀ ਜਿਹੜਾ ਦੋਸ਼ ਧੀ ਜਾਂ ਪੁੱਤ ਹੋਣ ਦਾ ਔਰਤ 'ਤੇ ਲਾਇਆ ਜਾਂਦਾ। ਅਤੇ ਅੱਜ ਦੇ ਦੌਰ ਵਿੱਚ ਵੀ, ਇੰਨੇ ਅਗਾਂਹ ਵਧੂ ਦੌਰ ਦੇ ਵਿੱਚ ਵੀ ਇੰਨੀ ਪਛਾਖੜੀ ਅਤੇ ਘਟੀਆ ਸੋਚ ਸਾਡੇ ਸਮਾਜ ਵਾਲੇ, ਸਾਡੀ ਸੁਸਾਇਟੀ ਵਾਲੇ ਲੋਕ ਰੱਖ ਰਹੇ ਨੇ। ਸਾਰੇ ਨਹੀਂ ਕਹਿੰਦੇ, ਪਰ ਵੱਡੀ ਗਿਣਤੀਆਂ ਗਿਣਤੀ ਦਾ ਅੱਜ ਵੀ ਇਹੀ ਹਾਲ ਆ ਕਿ ਉਹ ਚਾਹੁੰਦੇ ਨੇ ਕਿ ਸਾਡੀ ਪੀੜ੍ਹੀ ਅੱਗੇ ਸਿਰਫ ਅਤੇ ਸਿਰਫ ਮੁੰਡਾ ਹੀ ਤੋਰ ਸਕਦਾ। ਇਸੇ ਕਰਕੇ ਭੁੱਖ, ਪੁੱਤ ਦੀ ਭੁੱਖ ਦੇ ਵਿੱਚ, ਲਾਲਸਾ ਦੇ ਵਿੱਚ ਉਹ ਕਈ ਵਾਰ ਫਿਰ ਇਹੋ ਜਿਹੇ ਘਿਨਾਉਣੇ ਅਪਰਾਧਾਂ ਨੂੰ ਜਨਮ ਦਿੰਦੇ ਨੇ, ਇਹੋ ਜਿਹੇ ਘਿਨਾਉਣੇ ਅਪਰਾਧ ਕਰਦੇ ਨੇ, ਜਿਵੇਂ ਇਸ ਔਰਤ ਦੇ ਨਾਲ, ਜਿਹਦਾ ਨਾਂ ਫੂਲਨ ਦੇਵੀ ਦੱਸਿਆ ਜਾ ਰਿਹਾ, ਉਹਦੇ ਨਾਲ ਹੋਇਆ। ਵਿਚਾਰੀ ਸਤਾਈਆਂ ਸਾਲਾਂ ਦੀ ਇਸ ਕੁੜੀ ਨੂੰ ਦਰਦਨਾਕ ਮੌਤ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ।